ਇੱਕ ਵਾਰ ਕੋਈ ਮਰਾਸੀ ਕਿਸੇ ਜੱਟ ਦੇ ਸਹੁਰੀ ਵਿਆਹ ਵਗੈਰਾ ਫੜਾਉਣ ਗਿਆ। ਮੀਂਹ ਦਾ ਮੌਸਮ ਸੀ। ਉਹਨਾਂ ਨੇ ਲਾਹ ਕੇ ਮਰਾਸੀ ਨੂੰ ਖਵਾਏ ਗੁਲਗੁਲੇ। ਮਰਾਸੀ ਨੇ ਖਾ ਕੇ ਡੇਢ ਕਿਲੋ ਗੁਲਗੁਲੇ, ਜਦੋਂ ਫੇਰਿਆ ਢਿੱਡ ਤੇ ਹੱਥ, ਕਹਿੰਦਾ, "ਆਹ, ਬੜੀ ਕਮਾਲ ਦੀ ਚੀਜ਼ ਬਣੀ ਆ ਵੀ।" ਕਹਿੰਦਾ, ਅੱਜ ਘਰੇ ਜਾ ਕੇ ਵੀ ਬਣਵਾਉਣੇ ਨੇ। ਉੱਥੋਂ ਰਾਸਤੇ ਦੇ ਵਿੱਚ ਮਾਂ ਦਾ ਪੁੱਤ ਕਹਿੰਦਾ, ਮੈਂ ਨਾਮ ਨਾ ਭੁੱਲ ਜਾ। ਕਰਦਾ ਆਇਆ ਗੁਲਗੁਲੇ, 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 ਗੁਲਗੁਲੇ। ਮੂਹਰੇ ਆ ਗਿਆ ਕੋਈ ਪਾਣੀ ਵਾਲਾ ਖਾਲਾ। ਜਦੋਂ ਉਹਨੂੰ ਛਾਲ ਮਾਰ ਕੇ ਐ ਟੱਪਣਾ ਪਿਆ, ਕਹਿੰਦਾ, ਹੌਪੜੇ। ਗੁਲਗੁਲੇ ਦਾ ਮਾਂ ਦਾ ਪਤੰਦ ਮਾਂ ਦਾ ਪੁੱਤ ਭੁੱਲ ਗਿਆ। ਕਰਦਾ ਆਇਆ ਹੌਪੜੇ, ਹੌਪੜੇ, ਹੌਪੜੇ। ਮਰਾਸਣ ਨੂੰ ਕਹਿੰਦਾ, ਭਾਗਵਾਨ ਨੇ ਧਰ ਲੈ ਲੋਹੜਾ ਚੁੱਲ੍ਹੇ ਤੇ, ਅੱਜ ਹੌਪੜੇ ਬਣਾ ਦੇ। ਉਹ ਕਹਿੰਦੀ, ਹੌਪੜੇ? ਹੌਪੜੇ ਕੋਈ ਚੀਜ਼ ਨਹੀਂ ਹੁੰਦੀ। ਕਹਿੰਦਾ, ਤੈਨੂੰ ਕੀ ਪਤਾ, ਬੜੇ ਘੈਂਟ ਬਣਾਏ ਸੀ, ਮੈਂ ਜੱਟਾਂ ਦੀ ਰਿਸ਼ਤੇਦਾਰੀ 'ਚ ਗਿਆ ਸੀ। ਅੱਜ ਜੇ ਖਾਣੇ ਨੇ ਹੌਪੜੇ ਖਾਣੇ ਨੇ, ਨਹੀਂ ਫਿਰ ਤੇਰੇ ਡੰਡੇ ਜ਼ਰੂਰ ਪੈ ਜਾਣਗੇ। ਜਦੋਂ ਮਰਾਸਣ ਨੂੰ ਹੌਪੜੇ ਨਾ ਸਮਝ ਆਏ, ਮਾਂ ਦੇ ਪੁੱਤ ਨੇ ਚੱਕ ਲਿਆ ਇੱਕ ਨਿੱਕਾ ਜਿਹਾ ਡੰਡਾ, ਮਾਰ ਮਾਰ ਕੇ ਮਰਾਸਣ ਦੇ ਕਰਤੀ ਪਿੱਠ ਲਾਲ, ਮਾਰੇ ਮਰਾਸਣ ਕੂਕਾਂ। ਉਧਰੋਂ ਇੱਕ ਗਵਾਂਢਣ ਆਈ, ਕਹਿੰਦੀ, ਵੇ ਕੀ ਹੋ ਗਿਆ ਵੇ ਮਰਾਸੀਆ, ਕੁੱਟ ਕੇ ਵਿਚਾਰੀ ਨੂੰ ਗੁਲਗੁਲੇ ਵਰਗਾ ਕਰਤਾ? ਕਹਿੰਦਾ, ਹੋ ਭਗਵਾਨ ਨੇ ਤੇਰੇ ਬੱਚੇ ਜਿਉਂਦੇ ਰਹਿਣ, ਗੁਲਗੁਲੇ।